ਹੁਣੇ ਹੁਣੇ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ Param ਦੇ ਨਵੇਂ ਗਾਣੇ ਵਾਲੇ। ਜੀ ਹਾਂ ਦੋਸਤੋ, Param ਦੇ ਨਵੇਂ ਗਾਣੇ ਦੇ ਉੱਤੇ ਇੱਕ ਮਿਲੀਅਨ ਵਿਊਜ਼ ਕ੍ਰੋਸ ਹੋ ਚੁੱਕੇ ਨੇ ਸਿਰਫ ਔਰ ਸਿਰਫ ਤਿੰਨ ਦਿਨਾਂ ਦੇ ਅੰਦਰ ਅੰਦਰ। ਹੁਣੇ ਹੁਣੇ ਜਸਟ ਇਹ ਅੰਕੜਾ ਕ੍ਰੋਸ ਕੀਤਾ ਆ Param ਨੇ ਅਤੇ ਬਹੱਤਰ ਹਜ਼ਾਰ ਇਸ ਦੇ ਉੱਤੇ ਲਾਈਕ ਹੋ ਚੁੱਕੇ ਨੇ, ਤਿੰਨ ਹਜ਼ਾਰ ਕਮੈਂਟ ਹੋ ਚੁੱਕੇ ਨੇ ਇਸ ਗਾਣੇ ਦੇ ਉੱਤੇ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਾਈਲਸਟੋਨ ਆ ਦੋਸਤੋ ਇੱਕ ਨਵੇਂ ਆਰਟਿਸਟ ਵਾਸਤੇ। ਅਤੇ ਦੋਸਤੋ ਲੋਕਾਂ ਦੇ ਵੱਲੋਂ ਤਾਂ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ Param ਦਾ ਇਹ ਗਾਣਾ ਛੇਤੀ ਬਿਲਬੋਰਡ 'ਤੇ ਆ ਜਾਵੇ। ਕਈ ਲੋਕਾਂ ਨੇ ਤਾਂ ਇਹ ਵੀ ਕਮੈਂਟ ਕੀਤੇ ਹੋਏ ਆ ਵੀ ਗਾਣਾ ਬਿਲਬੋਰਡ 'ਤੇ ਆ ਗਿਆ ਹੈ। ਸੋ ਬਿਲਬੋਰਡ 'ਤੇ ਤਾਂ ਹਾਲੇ ਤੱਕ ਗਾਣਾ ਨਹੀਂ ਆਇਆ, ਜੇਕਰ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਿਊਜ਼ ਸਾਂਝੀ ਕਰਦੇ ਹਾਂ, ਕਿਉਂਕਿ ਇਹ ਗਾਣਾ ਵਰਲਡ ਵਾਈਡ ਚੱਲ ਰਿਹਾ ਹੈ, Canada, America, England, New Zealand, Australia, ਕਿਉਂਕਿ ਬਿਲਬੋਰਡ ਉੱਥੋਂ ਹੀ ਆਧਾਰਿਤ ਹੁੰਦਾ ਆ। ਜੇਕਰ ਬਾਹਰਲੇ ਬਿਲਬੋਰਡ 'ਤੇ ਨਾ ਆਇਆ ਕੈਨੇਡਾ ਵਾਲੇ 'ਤੇ, ਫਿਰ ਵੀ ਇੰਡੀਅਨ ਬਿਲਬੋਰਡ 'ਤੇ ਤਾਂ ਇਹ ਗਾਣਾ ਆਰਾਮ ਨਾਲ ਹੀ ਦਿਖਾਈ ਦੇ ਸਕਦਾ ਹੈ, ਕਿਉਂਕਿ ਇਸ ਗਾਣੇ ਦੀ ਵਾਈਬ ਹੀ ਅਲੱਗ ਆ। ਲੋਕਾਂ ਨੂੰ ਇਹ ਗਾਣਾ ਬਹੁਤ ਹੀ ਜ਼ਿਆਦਾ ਅਟੈਚ ਕਰ ਰਿਹਾ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।